Hello everyone, welcome back my YouTube channel. ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਬਿਲਕੁਲ ਵਧੀਆ ਜੀ। ਅੱਜ ਜੀ ਆਪਾਂ ਮਿਲਦੇ ਹਾਂ ਬਹੁਤ ਟਾਈਮ ਬਾਅਦ, ਹਨਾ। ਆਪਾਂ ਮਹੀਨੇ ਮਹੀਨੇ, ਡੇਢ ਡੇਢ ਮਹੀਨੇ ਦੀ ਵਿੱਥੀ ਨਾਲ vlog ਜਾਂ ਵੀਡੀਓ ਸ਼ੂਟ ਕਰਦੇ ਹੁੰਦੇ ਹਾਂ। ਇੰਨਾ ਟਾਈਮ ਨਹੀਂ ਹੈਗਾ, ਹਨਾ, ਪਤਾ ਹੀ ਆ ਤੁਹਾਨੂੰ ਹੁਣ ਬੀਜੀ ਰੂਟੀਨ ਆ। ਤੇ ਅੱਜ ਮੈਂ ਨਾ ਮਿਰਚਾਂ ਦਾ ਅਚਾਰ ਪਾ ਰਹੀ ਸੀ। ਇਹ ਮਿਰਚਾਂ ਸੀਗੀਆਂ ਆਪਣੇ ਘਰ ਦੀਆਂ, ਮੋਟੀਆਂ ਮੋਟੀਆਂ ਮਿਰਚਾਂ ਸੀਗੀਆਂ। ਮੈਨੂੰ ਹਰੀਆਂ ਮਿਰਚਾਂ ਨਾਲੋਂ ਜ਼ਿਆਦਾ ਜਿਹੜੀਆਂ ਲਾਲ ਮਿਰਚਾਂ ਹੁੰਦੀਆਂ ਨੇ, ਉਹਨਾਂ ਦਾ ਅਚਾਰ ਬਹੁਤ ਵਧੀਆ ਲੱਗਦਾ। ਇਹ ਆਪਾਂ ਨੇ ਆਪਣੇ ਤੋੜ ਲਈਆਂ ਸੀਗੀਆਂ ਤੇ ਤੋੜ ਕੇ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਐਨ ਧੋ ਕੇ ਇੱਕ ਦਿਨ ਦਾ, ਮਤਲਬ ਕਿ ਇੱਕ ਦਿਨ ਮੈਂ ਇਹਨਾਂ ਨੂੰ ਆਈਂ ਖੁੱਲ੍ਹਾ ਛੱਡਤਾ ਸੀਗਾ ਤੇ ਮੈਂ ਕਿਹਾ ਥੋੜ੍ਹਾ ਬਹੁਤਾ ਪਾਣੀ ਜਿਹੜਾ ਇਹਨਾਂ 'ਚ ਹੁੰਦਾ ਨਾ, ਉਹ ਸੋਖਤ ਜਿਹਾ ਹੋ ਜਾਊਗਾ, ਉਹ ਸੁੱਕ ਜੂਗਾ। ਨਹੀਂ ਨਾ ਜ਼ਿਆਦਾ ਮਿਰਚਾਂ 'ਚ ਪਾਣੀ ਨਾ, ਮਿਰਚਾਂ ਨਾ ਊਈਂ ਸਪਲ ਸਪਲ ਜਿਹੀ ਲੱਗ ਜਾਂਦੇ ਨੇ ਕਰਨ, ਜ਼ਿਆਦਾ ਪਾਣੀ ਵਾਲੀਆਂ ਮਿਰਚਾਂ ਨਹੀਂ ਵਧੀਆ ਲੱਗਦੀਆਂ। ਜਿਹੜੀ ਕੋਈ ਇੱਦਾਂ ਦੀ ਮਿਰਚ ਖਰਾਬ ਆ, ਉਹਨੂੰ ਆਪਾਂ ਬਾਹਰ ਕੱਢ ਦਾਂਗੇ। ਇਹ ਪਤਾ ਨਹੀਂ ਕਿਵੇਂ ਰਹਿ ਗਈ। ਵੈਸੇ ਤਾਂ ਆਪਾਂ ਸਾਰੀਆਂ ਐਨ ਧੋ ਕੇ, ਸਮਾਰ ਕੇ ਸੁਕਾ ਲਈਆਂ ਸੀ, ਇੱਕ ਅੱਧੀ ਰਹਿ ਜਾਂਦੀ ਹੁੰਦੀ ਆ ਕੋਈ ਨਾ ਕੋਈ। ਇਹਨਾਂ 'ਚ ਨਾ ਆਪਾਂ ਚੀਰਾ ਲਾ ਲੈਤਾ ਸੀਗਾ। ਚੀਰਾ ਲਾਉਣ ਤੋਂ ਬਾਅਦ ਆਓ ਆਪਾਂ ਦੱਸਦੇ ਹਾਂ ਵੀ ਇਹਨਾਂ 'ਚ ਕੀ ਕੀ ਸਮਾਨ ਪਾਉਣਾ। ਇਹ ਸਾਰਾ ਸਮਾਨ ਪਿਆ ਗਾ, ਜਿਵੇਂ ਕਿ ਆਪਾਂ ਨੇ ਲੈਤੀ ਹੈਗੀ ਰਾਈ ਲੈਤੀ ਆ, ਤੇ ਆਪਾਂ ਮੇਥੇ ਲੈਤੇ ਆ, ਤੇ ਜੀਰਾ ਲੈਤਾ ਹੋਇਆ, ਤੇ ਸੌਂਫ ਲੈਤੀ ਹੋਈ ਆ, ਤੇ ਆਪਾਂ ਨੇ ਸੁੱਕਾ ਧਨੀਆ ਲੈਤਾ ਹੋਇਆ। ਇਹ ਆਪਾਂ ਸਾਰੀਆਂ ਚੀਜ਼ਾਂ ਮਤਲਬ ਕਿ ਇਹਨਾਂ ਰੋਸਟਡ ਕਰ ਲਵਾਂਗੇ। ਇਹਨਾਂ 'ਚ ਆਪਾਂ ਜਮੈਣ ਵੀ ਐਡ ਕਰ ਸਕਦੇ ਹਾਂ। ਇਹਨਾਂ 'ਚ ਆਪਾਂ ਕਲੌਂਜੀ ਵੀ ਪਾਵਾਂਗੇ। ਕਲੌਂਜੀ ਨੂੰ ਕਦੇ ਵੀ ਫਰਾਈ ਨਹੀਂ ਕਰੀਦਾ ਹੁੰਦਾ, ਕਲੌਂਜੀ ਨੂੰ ਇਸ ਤਰ੍ਹਾਂ ਹੀ ਪਾਈਦਾ ਹੁੰਦਾ। ਉਸ ਤੋਂ ਬਾਅਦ ਜਿਹੜੀਆਂ ਹੋਰ ਚੀਜ਼ਾਂ ਐਡ ਕਰਾਂਗੇ, ਉਹ ਆਪਾਂ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ। ਤੇ ਆਹ ਮਤਲਬ ਕਿ ਕਾਲੀ ਮਿਰਚ ਆ, ਤੁਹਾਡੇ ਕੋਲ ਕਾਲੀ ਮਿਰਚ ਦੂਸਰੀ ਹੈਗੀ ਹੈਗੀ, ਮਤਲਬ ਕਿ ਉਹਨੂੰ ਵੀ ਪੀਸ ਕੇ ਪਾ ਸਕਦੇ ਹੋ। ਮੇਰੇ ਕੋਲ ਕਾਲੀ ਮਿਰਚ ਦਾ ਪਾਊਡਰ ਸੀਗਾ ਤੇ ਦੂਸਰੀ ਮਿਰਚ ਨਹੀਂ ਸੀਗੀ, ਤੇ ਇਸ ਕਰਕੇ ਆਪਾਂ ਨੇ ਇਹ ਪਾਵਾਂਗੇ। ਇਹ ਹੈਗਾ ਕਾਲਾ ਨਮਕ, ਤੇ ਕਾਲਾ ਨਮਕ ਵੀ ਐਡ ਕਰਾਂਗੇ, ਤੇ ਇਹ ਜਿਹੜਾ ਦੂਸਰਾ ਸ਼ਰਟ ਹੁੰਦਾ, ਮਤਲਬ ਕਿ ਚਿੱਟਾ, ਉਹ ਵੀ ਆਪਾਂ ਪਾਵਾਂਗੇ ਇਹ 'ਚ। ਲਓ ਜੀ, ਆਪਾਂ ਨੇ ਫਰਾਈ ਪੈਨ ਧਰ ਲੈਤੀ ਹੈ ਇਹਤੇ। ਹੁਣ ਆਪਾਂ ਸਾਰੇ ਰੋਸਟਡ ਕਰ ਲੈਂਦੇ ਹਾਂ। ਇਸ ਤਰ੍ਹਾਂ ਨਹੀਂ ਪੈਂਦੀ। ਹੁਣ ਮੈਂ ਕੈਮਰਾ ਆਫ ਕਰਕੇ ਨਾ ਦੂਸਰੇ ਲੋਟ ਪਾਉਣੀ ਆ, ਐ ਨਾ ਆਲੇ ਦੁਆਲੇ ਜਿਹੇ ਖਿੰਡ ਜੂਗੀ। ਲਓ ਜੀ, ਮੈਂ ਇਹ ਸਾਰੀ ਆਪਣੇ ਇਹ 'ਚ ਹੁਣ ਫਰਾਈ ਪੈਨ 'ਚ ਪਾ ਕੇ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਇਹ ਤਿੜਕ ਤਿੜਕ ਜੇ ਲੱਗ ਜਾਂਦੀ ਹੁੰਦੀ ਆ ਕਰਨ, ਥੋੜ੍ਹਾ ਥੋੜ੍ਹੀ ਜਿਹੀ 'ਚ ਭਾਫ ਜਿਹੀ ਨਿਕਲਣ ਲੱਗ ਜਾਂਦੀ ਆ, ਵਧੀਆ ਮਹਿਕ ਆਉਣ ਲੱਗ ਜਾਂਦੀ। ਜਦੋਂ ਇਹ 'ਚ ਐਨ ਵਧੀਆ ਮਹਿਕ ਜਿਹੀ ਆਉਣ ਲੱਗ ਜੇ, ਬਾਹਲਾ ਕਾਲਾ ਨਹੀਂ ਕਰਨਾ ਹੈਗਾ ਇਹ ਸਮਾਨ ਆਪਾਂ ਨੇ। ਤੇ ਇਸ ਤਰ੍ਹਾਂ ਹੀ ਥੋੜ੍ਹਾ ਜਿਹਾ ਉਹ ਕਰਾਂਗੇ, ਥੋੜ੍ਹਾ ਜਿਹਾ ਫਰਾਈ ਜਿਹਾ ਕਰਾਂਗੇ, ਰੋਸਟਡ ਕਰਾਂਗੇ ਆਪਾਂ ਥੋੜ੍ਹਾ ਜਿਹਾ ਬਸ। ਰੋਸਟਡ ਕਰਕੇ ਉਸ ਤੋਂ ਬਾਅਦ ਆਪਾਂ ਕਿਸੇ ਗ੍ਰਾਈਂਡਰ ਨਾਲ, ਜੇ ਤੁਹਾਡੇ ਕੋਲ ਕੂੰਡੀ ਹੈਗੀ ਤਾਂ ਕੂੰਡੀ ਨਾਲ ਵੀ ਫਰਾਈ ਕਰ ਸਕਦੇ ਹੋ, ਤੇ ਹਾਂ ਸੌਰੀ, ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਸਕਦੇ ਹਾਂ, ਤੇ ਨਹੀਂ ਆਪਾਂ ਮਤਲਬ ਕਿ ਮੈਂ ਤਾਂ ਗ੍ਰਾਈਂਡਰ ਨਾਲ ਹੀ ਕਰੂੰਗੀ, ਕਿਉਂਕਿ ਹੁਣ ਸ਼ਾਮ ਬਹੁਤ ਜ਼ਿਆਦਾ ਹੋ ਗਈ। ਲਓ ਜੀ, ਮੈਂ ਗ੍ਰਾਈਂਡਰ ਨਾਲ ਹੀ ਸਾਰਾ ਨਾ ਗ੍ਰਾਈਂਡਰ ਨਾਲ ਹੀ ਪੀਹ ਲਿਆ ਸੀ। ਵੈਸੇ ਮੈਂ ਨਾ, ਜੇ ਤੁਸੀਂ ਕੋਲ ਕੂੰਡੀ ਹੈਗੀ ਹੈ ਤੇ ਸੋਟਾ ਹੈਗਾ ਨਿੰਮ ਦਾ ਘੋਟਣਾ, ਉਹਦੇ ਨਾਲ ਵੀ ਕਰੋ, ਉਹਦੇ ਨਾਲ ਜ਼ਿਆਦਾ ਵਧੀਆ ਟੇਸਟ ਲੱਗਦਾ ਕੋਈ ਵੀ ਚੀਜ਼ ਦਾ, ਹਨਾ। ਹੁਣ ਸ਼ਾਮ ਜਿਹੀ ਹੋਈ ਪਈ ਸੀ, ਮੇਰੇ ਕੋਲ ਟਾਈਮ ਘੱਟ ਸੀਗਾ ਤੇ ਮੈਂ ਕਾਹਲੀ ਕਾਹਲੀ ਨਾਲ ਬਸ ਇੱਦਾਂ ਹੀ ਕਰ ਲਿਆ। ਮੈਂ ਕਿਹਾ ਜੇ ਅੱਜ ਵੀ ਮੈਂ ਮਿਰਚਾਂ ਆਈਂ ਪਾਈਆਂ ਰੱਖੀਆਂ, ਕੱਲ੍ਹ ਦੀਆਂ ਪਈਆਂ ਨੇ, ਤੇ ਫਿਰ ਇਹ ਮਿਰਚਾਂ ਨਾ ਮੈਂ ਕਿਹਾ ਜ਼ਿਆਦਾ ਸੁੱਕ ਜਾਣ, ਤੇ ਫਿਰ ਜਮੀ ਸੁੱਕੀਆਂ ਜ਼ਿਆਦਾ ਅਚਾਰ ਵੀ ਨਹੀਂ ਵਧੀਆ ਬਣਦਾ, ਛੇਤੀ ਖਰਾਬ ਹੋ ਜਾਂਦਾ ਜ਼ਿਆਦਾ ਸੁੱਕੇ ਮਿਰਚਾਂ ਦਾ। ਇਹ ਆਪਾਂ ਇਹਦੇ 'ਚ ਕੱਢ ਲਿਆ। ਉਸ ਤੋਂ ਬਾਅਦ ਆਪਾਂ ਨੇ ਇੱਕ ਕੱਪ ਲੈਤਾ ਸਰ੍ਹੋਂ ਦਾ ਤੇਲ। ਇਹ ਜੀ ਘਰ ਦਾ ਸਰ੍ਹੋਂ ਦਾ ਤੇਲ ਹੈਗਾ।
ਤਾਂ ਹੀ ਤੁਹਾਨੂੰ ਇਹ ਕਾਲਾ ਜਿਹਾ ਵੱਧ ਲੱਗੂ। ਘਰ ਦੀ ਸਰ੍ਹੋਂ ਦਾ ਤੇਲ ਹੈ ਇਹ, ਜਿਹੜਾ ਆਪਾਂ ਦੂਜਾ ਬਾਜ਼ਾਰ ਤੋਂ ਲੈ ਕੇ ਆਉਂਦੇ ਉਹ ਜ਼ਿਆਦਾ ਪੀਲਕ ਜਿਹੀ ਵੱਧ ਹੁੰਦੀ ਆ ਅਤੇ ਸੰਘਣਾ ਵੀ ਘੱਟ ਹੁੰਦਾ ਗਾ। ਇਹਨੂੰ ਵੀ ਫਰਾਈ ਪੈਨ 'ਚ ਪਾ ਕੇ ਆਪਾਂ ਫਰਾਈ ਕਰ ਲੈਂਦੇ ਆਂਗੇ। ਲਓ ਜੀ, ਤੇਲ ਆਪਣਾ ਕੜ੍ਹ ਚੁੱਕਿਆ ਗਾ ਅਤੇ ਉਸ ਤੋਂ ਬਾਅਦ ਇਹ ਸਾਰੇ ਆਹ ਮਸਾਲੇ ਜਿਹੜੇ ਪੀਸੇ ਹੋਏ ਮਸਾਲੇ ਪਏ ਨੇਗੇ। ਇਸ ਤੋਂ ਬਾਅਦ ਆਪਾਂ ਕਰਦੇ ਹਾਂ, ਇਹ ਨਾ ਮੇਰੇ ਕੋਲ ਮਿਰਚਾਂ ਨੇ ਜਿਹੜੀਆਂ, ਇਹ ਸਵਾ ਸਵਾ 1.5 ਕਿੱਲੋ ਦੇ ਕਰੀਬ ਨੇ, ਕਿਉਂਕਿ ਆਪਾਂ ਨੂੰ ਪਿੰਡ ਵਾਲਿਆਂ ਨੂੰ ਆਦਤ ਹੁੰਦੀ ਆ, ਆਪਾਂ ਇੰਨਾ ਚੀਜ਼ ਜੋਖਦੇ ਨਹੀਂ ਹੁੰਦੇ, ਅੰਦਾਜ਼ੇ ਜਿਹੇ ਨਾਲ ਹੀ ਉਹ ਕਰ ਲੈਂਦੇ ਹਾਂ। ਨਮਕ ਵੀ ਟੇਸਟ ਅਨੁਸਾਰ ਪਾਵਾਂਗੇ। ਤੁਸੀਂ ਵੱਡੇ ਜਿਹੜੇ ਆਪਣੇ ਵੱਡੇ ਚਮਚੇ ਹੁੰਦੇ ਨੇ ਉਹ ਦੋ ਦੋ ਢਾਈ ਪਾ ਲਿਓ। ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਊਡਰ ਪਾਉਂਗੀ, ਤੁਸੀਂ ਸਕਿੱਪ ਕਰਨਾ ਸਕਿੱਪ ਵੀ ਕਰ ਲਿਓ, ਕਿਉਂਕਿ ਲਾਲ ਮਿਰਚਾਂ ਤਾਂ ਪਹਿਲਾਂ ਹੀ ਬਹੁਤ ਨੇਗੀਆਂ ਉਹ। ਅਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਹਲਦੀ ਨਾਲ ਚੀਜ਼ ਨਾ ਛੇਤੀ ਖਰਾਬ ਨਹੀਂ ਹੁੰਦੀ, ਥੋੜ੍ਹੀ ਜਿਹੀ ਹਲਦੀ ਵੀ ਐਡ ਕਰ ਲਓ। ਉਸ ਤੋਂ ਬਾਅਦ ਆਪਾਂ ਇਹ 'ਚ ਪਾਤੀ ਕਲੌਂਜੀ। ਕਲੌਂਜੀ ਤੋਂ ਬਾਅਦ ਆਪਾਂ ਨੇ ਪਾਈ ਆ ਕਾਲੀ ਮਿਰਚ ਅਤੇ ਆਮਚੂਰ ਪਾਊਡਰ ਹੁੰਦਾ ਜਿਹੜਾ, ਆਮਚੂਰ ਪਾਊਡਰ ਵੀ ਪਾਤਾ ਅਤੇ ਕਾਲੀ ਮਿਰਚ ਵੀ ਪਾਤੀ। ਇਹ ਪਾਤਾ ਕਾਲਾ ਨਮਕ ਆਪਾਂ ਨੇ, ਕਾਲਾ ਨਮਕ ਵੀ ਪਾਉਣਾ ਕਿਉਂਕਿ ਟੇਸਟ ਚੀਜ਼ ਇਹਨਾਂ ਚੀਜ਼ਾਂ ਦੀ ਮਸਾਲਿਆਂ ਨਾਲ ਹੀ ਅਚਾਰ ਵਧੀਆ ਲੱਗਦਾ ਹੁੰਦਾ। ਜੇ ਆਪਾਂ ਐਂ ਚੱਕ ਕੇ, ਬਹੁਤ ਮੇਰੀਆਂ ਭੈਣਾਂ ਹੁੰਦੀਆਂ ਨੇ ਹੈ ਨਾ, ਆਂਟੀਆਂ ਹੁੰਦੀਆਂ ਨੇ, ਐਂ ਚੱਕ ਕੇ ਮਤਲਬ ਨੂਣ ਪਾਇਆ ਅਤੇ ਐਂ ਚੱਕ ਕੇ ਤੇਲ ਪਾਤਾ ਅਤੇ ਐਂ ਪਾਤਾ, ਉਹ ਜ਼ਿਆਦਾ ਟੇਸਟੀ ਨਹੀਂ ਲੱਗਦਾ, ਕੋਈ ਖਾਂਦਾ ਵੀ ਨਹੀਂ ਹੈਗਾ। ਮੈਨੂੰ ਨਾ ਮਤਲਬ ਕਿ ਖਾਣ ਨਾਲੋਂ ਜ਼ਿਆਦਾ ਚੀਜ਼ ਦੇਖਣੀ ਵਧੀਆ ਲੱਗਦੀ ਹੈ, ਵੀ ਦੇਖਣ ਪਰਖਣ ਨੂੰ ਚੀਜ਼ ਵਧੀਆ ਲੱਗੇ। ਉਸ ਤੋਂ ਬਾਅਦ ਇਹ ਮਿਰਚਾਂ ਨੇ, ਇਹ ਮਿਰਚਾਂ ਨੂੰ ਆਪਾਂ ਕਿਸੇ ਵੱਡੇ ਕੰਟੇਨਰ 'ਚ ਕੱਢ ਲਿਆ, ਵੱਡੇ ਕੰਟੇਨਰ 'ਚ ਕੱਢ ਲਿਓ ਜੀ। ਇਹ ਜਿਵੇਂ ਆਪਾਂ ਸਾਰਾ ਸਮਾਨ ਇਹ 'ਚ ਹੁਣ ਕਰ ਦਿੰਦੇ ਹਾਂ ਐਡ, ਸਾਰੇ ਮਸਾਲੇ ਐਡ ਕਰ ਦਾਂਗੇ ਆਪਾਂ। ਕਲੌਂਜੀ ਬਿਲਕੁਲ ਫਰਾਈ ਨਾ ਕਰਿਓ, ਕਲੌਂਜੀ ਇਸ ਤਰ੍ਹਾਂ ਹੀ ਪਾਵਾਂਗੇ ਆਪਾਂ। ਅਤੇ ਮੈਂ ਉਸ ਤੋਂ ਬਾਅਦ ਮੈਨੂੰ ਜਮੈਣ ਵੀ ਮਿਲ ਗਈ ਸੀ ਥੋੜ੍ਹੀ ਜਿਹੀ, ਚਮਚਾ ਕੁ ਮੈਂ ਜਮੈਣ ਵੀ ਇਹ 'ਚ ਪਾਤੀ ਸੀ। ਜਿਹੜਾ ਤੇਲ ਫਰਾਈ ਕਰਿਆ ਹੋਇਆ ਉਹ ਵੀ ਆਪਾਂ ਇਹ ਚੰਗੀ ਤਰ੍ਹਾਂ ਹੁਣ ਇਹਦੇ ਵਿੱਚ ਪਾ ਦਾਂਗੇ। ਇਹਨੂੰ ਆਪਾਂ ਹੱਥ ਨਹੀਂ ਲਾਵਾਂਗੇ, ਬਿਲਕੁਲ ਹੱਥ ਨੂੰ ਹੱਥ ਲਾਉਣ ਨਾਲ ਨਾ ਚੀਜ਼ ਛੇਤੀ ਖਰਾਬ ਹੋ ਜਾਂਦੀ ਹੁੰਦੀ ਆ। ਅਤੇ ਆਪਾਂ ਕਿਸੇ ਕੜਛੀ ਨਾਲ ਹੀ ਇਹਨੂੰ ਇਸ ਤਰ੍ਹਾਂ ਸਾਰਾ ਮਿਲਾ ਦਾਂਗੇ, ਚੰਗੀ ਤਰ੍ਹਾਂ ਮਿਕਸ ਹੋਣਾ ਚਾਹੀਦਾ ਇਹ, ਤਾਂ ਕਿ ਇਹ ਫਿਰ ਖਰਾਬ ਨਹੀਂ ਹੁੰਦਾ, ਨਮਕ ਵਗੈਰਾ ਸਾਰਾ ਐਂ ਵਿੱਚ ਹੀ ਰੁਲ ਜੂਗਾ। ਲਓ ਜੀ, ਮੇਰੀਆਂ ਭੈਣਾਂ ਮੈਨੂੰ ਦੇਖਣ ਨੂੰ ਹੀ ਬਹੁਤ ਤਰਸ ਰਹੀਆਂ ਸੀ। ਮੇਰੀਆਂ ਦੋ ਤਿੰਨ ਭੈਣਾਂ ਦੇ ਕਮੈਂਟ ਆਏ ਹੋਏ ਸੀ, ਕਹਿਣ ਤੁਸੀਂ ਭੈਣੇ ਸਰਪੰਚ ਬਣ ਕੇ ਹੈ ਨਾ ਬਿਲਕੁਲ ਦਿਖਾਈ ਦੇਣੋਂ ਹਟ ਗਏ। ਅਤੇ ਇੱਕ ਮੇਰੀ ਮੁਹਾਲੀ ਵਾਲੀ ਭੈਣ ਦਾ ਵੀ ਫੋਨ ਆਇਆ ਸੀ, ਅਸੀਂ ਬਿਲਕੁਲ ਫੇਸ ਟੂ ਫੇਸ ਨਹੀਂ ਮਿਲੇ, ਫੋਨ 'ਤੇ ਇੱਕ ਦੋ ਵਾਰ ਗੱਲ ਹੋਈ ਆ। ਮੁਹਾਲੀ ਵਾਲੀ ਭੈਣ ਕਰਕੇ ਮੈਨੂੰ ਇਹ ਵੀਡੀਓ ਪਾਉਣੀ ਪੈ ਗਈ, ਕਹਿੰਦੇ ਤੁਸੀਂ ਵੀ ਕਦੇ ਕਦੇ ਵੀਡੀਓ ਪਾ ਦਿਆ ਕਰੋ, ਕੋਈ ਗੱਲ ਨਹੀਂ ਹੈਗੀ ਹੈ ਨਾ, ਅਸੀਂ ਤੁਹਾਨੂੰ ਦੇਖ ਹੀ ਲਿਆ ਕਰਾਂਗੇ। ਉਹਨਾਂ ਕਰਕੇ ਮੈਨੂੰ ਇਹ ਵੀਡੀਓ ਪਾਉਣੀ ਪੈ ਗਈ। ਲਓ ਭੈਣੇ ਦੇਖ ਲਓ, ਮੈਂ ਤਾਂ ਪਹਿਲਾਂ ਵਰਗੀ ਹੋਈ ਹਾਂ, ਬਿਲਕੁਲ ਚੇਂਜ ਨਹੀਂ ਹੋਈ ਹੈਗੀ। ਲਓ ਜੀ, ਇਹ ਹੁਣ ਮਿਰਚਾਂ ਦਾ ਅਚਾਰ ਬਣ ਚੁੱਕਿਆ। ਅਤੇ ਇਸ ਤਰ੍ਹਾਂ ਕਰਕੇ ਨਾ ਇੱਕ ਦੋ ਨਿੰਬੂ ਮੈਂ ਤੋੜ ਲਏ ਸੀ, ਆਪਣੇ ਨਿੰਬੂ ਵੀ ਲੱਗੇ ਹੋਏ ਸੀ। ਤੁਸੀਂ ਨਾ ਅੱਧੀ ਕੁ ਕੌਲੀ ਸਿਰਕੇ ਦੀ ਐਡ ਕਰਨੀ ਹੈ ਤਾਂ ਇਹ ਸਿਰਕੇ ਦੀ ਐਡ ਕਰ ਲਿਓ, ਨਹੀਂ ਅੱਧੀ ਕੁ ਕੌਲੀ ਨਿੰਬੂ ਮਤਲਬ ਕਿ ਨਿਚੋੜ ਲਿਓ। ਨਿੰਬੂ ਨਾ ਹਰੇ ਜਿਹੇ ਪਏ ਸੀਗੇ, ਤਾਂ ਕਰਕੇ ਪਾਣੀ ਨਹੀਂ ਨੁੱਚੜਿਆ, ਮੈਂ ਇਹਨੂੰ ਐਈਂ ਕੱਟ ਕੇ ਪਾਤਾ। ਜਿਹੜਾ ਇਹ ਅਚਾਰ ਪਾਉਣਾ ਬਿਲਕੁਲ ਹੱਥ ਨਹੀਂ ਲਾਉਣਾ ਅਤੇ ਆਪਾਂ ਕੱਚ ਦੇ ਕੰਟੇਨਰਾਂ 'ਚ ਹੀ ਪਾਇਆ ਕਰੋ ਅਚਾਰ। ਮਸਾਂ ਮੈਨੂੰ ਇਹ ਕੱਚ ਦੇ ਬਰਤਨ ਜੁੜੇ ਨੇ, ਮੈਨੂੰ ਤਾਂ ਬਹੁਤ ਚਿਰ ਹੋ ਗਿਆ ਵੀ ਕੱਚ ਕੱਚ ਦੇ ਬਰਤਨ ਕਰਦੀ ਨੂੰ, ਅਤੇ ਹੁਣ ਮੈਂ ਇਹ ਕੱਚ ਦੇ ਬਰਤਨ ਲਿਆਂਦੇ ਸੀਗੇ। ਇਹ ਮੈਨੂੰ 150-150 ਦਾ ਕੱਚ ਦਾ ਬਰਤਨ ਪਿਆ ਗਾ। ਇਹਨਾਂ 'ਚ ਅਚਾਰ ਬਿਲਕੁਲ ਨਹੀਂ ਖਰਾਬ ਹੁੰਦਾ ਹੈਗਾ। ਇਹ ਆਪਾਂ ਦੋ ਕੰਟੇਨਰਾਂ 'ਚ ਪਾ ਲਵਾਂਗੇ। ਲਓ ਜੀ, ਆਪਾਂ ਨੇ ਇੱਕ ਕੰਟੇਨਰ ਅੱਧਾ ਹੋ ਗਿਆ, ਇੱਕ ਫੁੱਲ ਭਰਤਾ। ਦੇਖੋ ਕਿੰਨਾ ਵਧੀਆ ਟੇਸਟ ਲੱਗਦਾ ਅਚਾਰ ਦੇਖਣ ਨੂੰ ਹੀ ਹੈ ਨਾ, ਖਾਣ ਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ।
ਲਓ ਦੇਖੋ ਹੁਣ ਚੀਜ਼ ਪਈ ਵੀ ਸੋਹਣੀ ਲੱਗਦੀ ਆ। ਤੇ ਇਹ ਨਹੀਂ ਚੀਨੀ ਦੇ ਭਾਂਡਿਆਂ 'ਚ ਅਚਾਰ ਪਾਇਆ ਕਰੋ, ਨਹੀਂ ਮਤਲਬ ਕਿ ਇਹਨਾਂ 'ਚ। ਹੁਣ ਇਹ ਸਾਲ ਭਰ ਬਿਲਕੁਲ ਨਹੀਂ ਖਰਾਬ ਹੁੰਦਾ, ਚੀਨੀ ਜਾਂ ਕੱਚ ਦੇ ਬਰਤਨ। ਦੇਖੋ ਚੀਜ਼ ਪਈ ਵੀ ਕਿੰਨੀ ਸੋਹਣੀ ਲੱਗਦੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਲਾ ਆਪਾਂ ਹੁਣ ਕੋਈ ਦੇਖ ਕੇ ਵੀਡੀਓ ਪਾਇਆ ਕਰਾਂਗੇ ਵਧੀਆ ਵਧੀਆ, ਮੇਰੀਆਂ ਭੈਣਾਂ ਨੂੰ ਨਹੀਂ ਸਤਾਉਂਦੇ ਹੈਗੇ। ਲਓ ਜੀ, ਆਪਾਂ ਹੁਣ ਚੱਲਦੇ ਹਾਂ। ਸਤਿ ਸ੍ਰੀ ਅਕਾਲ, ਰੱਬ ਰਾਖਾ।